ਦੇਖੋ ਬਈ, 5210 ਜੌਂਡੀਅਰ ਜੀ, 5210 ਜੌਂਡੀਅਰ ਜੀ, JK ਦੇ ਟਾਇਰ ਨੇ ਜੀ। ਪਿਛਲੇ ਟਾਇਰ 16 9 28 ਦੇ ਨੇ ਜੀ, ਮੂਰਲੇ 650 16, 650 20 ਦੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ, ਹੈਵੀ ਬੰਪਰ ਹੈ ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ, tyre ਚਾਰੇ ਨਵੇਂ ਨੇ ਜੀ। ਪੰਜਾਬ ਨੰਬਰ ਹੈ ਜੀ, 24 ਮਾਡਲ ਹੈ, 24 ਮਾਡਲ ਹੈ, 8,40,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਨਿਊ ਹਾਲੈਂਡ 3730 ਜੀ ਪਲੱਸ, ਸੈਂਟਰ ਗੇਅਰ ਜੀ, ਟਾਇਰ ਚਾਰੇ ਨਵੇਂ ਨੇ ਜੀ, ਗੁੱਡੀਅਰ ਦੇ ਟਾਇਰ ਨੇ ਜੀ। ਪਿਛਲੇ 16 9 28 ਦੇ ਨੇ, ਮੂਰਲੇ 750 16 ਦੇ ਨੇ। ਪੰਜਾਬ ਨੰਬਰ ਹੈ, ਨੌਨ ਪਾਵਰ ਹੈ ਜੀ। 3630 ਪਲੱਸ, 4 ਮਾਡਲ ਹੈ ਜੀ, 3,45,000 ਇਹਦਾ ਪ੍ਰਾਈਸ ਹੈ ਜੀ। ਡਿਸਕ ਬ੍ਰੇਕਾਂ ਨੇ ਜੀ। ਨਾਲ ਖੜਾ ਇੱਕ ਕਬੂਤਾ MU 5502, tyre ਚਾਰੇ ਨਵੇਂ ਨੇ ਜੀ, MRF ਦੇ ਟਾਇਰ ਨੇ, ਸਾਈਡ ਗੇਅਰ ਆ, ਪਾਵਰ ਸਟੀਅਰਿੰਗ ਹੈ ਜੀ, ਡਿਸਕ ਬ੍ਰੇਕਾਂ ਜੀ, ਡਬਲ ਡਿਸਟ੍ਰੀਬਿਊਟਰ ਹੈ, ਹੈਵੀ ਬੰਪਰ ਲੱਗਿਆ ਹੋਇਆ ਜੀ। 22 ਮਾਡਲ ਟਰੈਕਟਰ ਹੈ ਜੀ ਇਹ, 1,35,000 ਇਹਦਾ ਪ੍ਰਾਈਸ, 7,35,000 ਇਹਦਾ ਪ੍ਰਾਈਸ ਹੈ ਜੀ। ਪਾਵਰ ਸਟੀਅਰਿੰਗ, 5310 ਜੌਂਡੀਅਰ ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ, tyre ਪਿਛਲੇ ਬਿਲਕੁਲ ਨਵੇਂ ਨੇ ਜੀ, ਮੂਰਲੇ 50 ਪੈਸੇ ਨੇ, ਹੈਵੀ ਬੰਪਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, 8 ਮਾਡਲ ਹੈ ਜੀ ਇਹ, 4,73,000 ਇਹਦਾ ਪ੍ਰਾਈਸ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ ਸਵਰਾਜ 855 FE, reverse PTO, power steering ਜੀ, ਸਾਈਡ ਗੇਅਰ, 5 ਸਟਾਰ ਜੀ। ਟਾਇਰ ਚਾਰੇ ਨਵੇਂ ਨੇ, ਗੁੱਡੀਅਰ ਦੇ ਟਾਇਰ ਅਗਲੇ ਨੇ, ਪਿਛਲੇ ਟਾਇਰ ਨੇ ਅਪੋਲੋ ਦੇ, ਮੂਰਲੇ 750 16 ਦੇ ਨੇ ਜੀ, ਮੂਹਰੇ 14 14 9 28 ਦੇ, 16 9 28 ਦੇ ਜੀ, 15 ਸਪੀਡ ਆ ਜੀ, ਪੰਜਾਬ ਨੰਬਰ ਹੈ। 22 ਮਾਡਲ ਟਰੈਕਟਰ ਆ ਜੀ, 7,75,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਸਵਰਾਜ 855 FE ਜੀ, 2 ਸਟਾਰ ਜੀ, ਕੱਟ ਮੇਸੇ 'ਚ, ਪਿਛਲੇ ਟਾਇਰ ਨੇ 14 9 28 ਦੇ, ਮੂਰਲੇ 616 ਦੇ ਟਾਇਰ ਹੈਗੇ ਨੇ 80 ਪੈਸੇ। ਪੰਜਾਬ ਨੰਬਰ ਟਰੈਕਟਰ ਹੈ ਜੀ, PB 11। Tractor ਦੀ ਕੰਡੀਸ਼ਨ ਚੈੱਕ ਕਰੋ ਜੀ, ਕੱਟ ਮੇਸੇ 'ਚ ਹੈ ਜੀ, 9 ਮਾਡਲ ਹੈ, 3,40,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਸੋਨਾਲੀਕਾ DI 60 RX ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ, ਹੁੱਡ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਟਾਇਰ ਚਾਰੇ ਨਵੇਂ ਨੇ, ਸਾਈਡ ਗੇਅਰ ਹੈ ਜੀ, ਪਾਵਰ ਸਟੀਅਰਿੰਗ।
Power steering ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। 17 ਮਾਡਲ ਟਰੈਕਟਰ ਹੈ ਜੀ, 5,35,000 ਇਹਦਾ ਪ੍ਰਾਈਸ ਹੈ ਜੀ। ਲਓ ਬਈ, ਸੋਨਾਲੀਕਾ DI 750 RX ਜੀ, 3 ਸਪੀਡ ਹੈ ਜੀ। ਟਾਇਰ ਚਾਰੇ ਘਸੇ ਹੋਏ ਨੇ ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ। 15 ਮਾਡਲ ਆ ਜੀ, ਕਾਪੀ 16 ਦੀ ਆ। 4,21,000 ਇਹਦਾ ਪ੍ਰਾਈਸ ਆ ਬਈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਟਾਇਰ ਘਸੇ ਹੋਏ ਨੇ ਜੀ ਚਾਰੇ। ਨਾਲ ਖੜਾ ਜੀ ਸਵਰਾਜ 855 FE, reverse PTO, power steering, centre gear, double distributor ਜੀ, 5 ਸਟਾਰ। ਟਾਇਰ ਹੈਗੇ ਨੇ ਜੀ 80 ਪੈਸੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। 20 ਮਾਡਲ ਟਰੈਕਟਰ ਆ ਬਈ, 6,45,000 ਇਹਦਾ ਪ੍ਰਾਈਸ ਆ ਜੀ। ਨਾਲ ਖੜਾ ਜੀ ਸੋਨਾਲੀਕਾ HDM Sikandra ਜੀ, DI 750 RX, tyre ਚਾਰੇ ਨਵੇਂ ਨੇ ਜੀ, ਸਾਈਡ ਗੇਅਰ ਆ ਜੀ, side gear, power steering, double distributor ਲੱਗਿਆ ਹੋਇਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। 20 ਮਾਡਲ ਟਰੈਕਟਰ ਹੈ ਜੀ, 5,95,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਸਵਰਾਜ 735 FE ਜੀ, ਨੌਨ ਪਾਵਰ, ਟਾਇਰ ਹੈਗੇ ਨੇ 80 ਪੈਸੇ, ਮੂਹਰਲੇ ਟਾਇਰ ਘਸੇ ਹੋਏ ਨੇ ਜੀ, ਸੈਂਟਰ ਗੇਅਰ। 97 ਮਾਡਲ ਟਰੈਕਟਰ ਆ ਜੀ, ਬਾਹਰ ਪੰਪ ਵਾਲਾ ਜੀ। 1,50,000 ਇਹਦਾ ਪ੍ਰਾਈਸ ਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ, ਡੈਕ ਲੱਗਿਆ ਹੋਇਆ। ਨਾਲ ਖੜਾ ਜੀ 911 HDM, HMT 911, tyre ਚਾਰੇ ਨਵੇਂ ਨੇ ਜੀ, DI ਕਰਿਆ ਹੋਇਆ ਜੀ। ਇੱਕ ਮਾਡਲ ਟਰੈਕਟਰ ਹੈ, 2001 ਮਾਡਲ, 3,25,000 ਇਹਦਾ ਪ੍ਰਾਈਸ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ ਇਹਦੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਬਰਨਾਲਾ ਟਰੈਕਟਰ ਮੰਡੀ 'ਚ ਟਰੈਕਟਰ ਨੇ ਜੀ ਇਹ। ਨਾਲ ਖੜਾ ਜੀ ਮਹਿੰਦਰਾ ਅਰਜਨ ultra 1 605 DI, side gear, power steering ਜੀ। ਟਾਇਰ ਚਾਰੇ ਨਵੇਂ ਨੇ ਜੀ, ਹੈਵੀ ਬੰਪਰ ਹੈ ਜੀ, ਹੁੱਡ ਲੱਗਿਆ ਹੋਇਆ ਜੀ। DLX ਜੀ, 19 ਮਾਡਲ ਹੈ ਜੀ ਇਹ, 19 ਮਾਡਲ ਹੈ, 5,67,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਸਵਰਾਜ 744 XT ਜੀ, 4 star, reverse PTO, power steering, centre gear ਜੀ, ਡਬਲ ਡਿਸਟ੍ਰੀਬਿਊਟਰ ਹੈ ਜੀ। ਟਾਇਰ ਚਾਰੇ ਨਵੇਂ ਹੈ ਜੀ, MRF ਦੇ ਟਾਇਰ ਨੇ ਜੀ। 22 ਮਾਡਲ ਹੈ ਜੀ, ਪੰਜਾਬ ਨੰਬਰ, 6,45,000 ਪ੍ਰਾਈਸ ਹੈ ਜੀ।
ਨਾਲ ਖੜਾ ਜੌਨ ਡੀਅਰ 5310 ਜੀ, side gear, power steering, heavy bumper ਹੈ ਜੀ। ਟਾਇਰ ਚਾਰੇ ਨਵੇਂ ਨੇ ਜੀ। ਪੰਜਾਬ ਨੰਬਰ ਹੈ, 22 ਮਾਡਲ ਹੈ ਜੀ, ਕਾਪੀ 23 ਦੀ ਹੈ ਜੀ। 8,75,000 ਪ੍ਰਾਈਜ਼ ਹੈ ਜੀ, ਨਗਦ ਕੈਸ਼ ਹੈ, ਪੰਜਾਬ ਨੰਬਰ ਜੀ। ਨਾਲ ਖੜਾ ਨਿਊ ਹਾਲੈਂਡ 3730 ਪਲੱਸ ਜੀ, TX, hood ਵਾਲੀ ਛਤਰੀ ਲੱਗੀ ਹੋਈ ਹੈ ਜੀ। ਟਾਇਰ ਚਾਰੇ ਨਵੇਂ ਨੇ ਜੀ, ਪਾਵਰ ਸਟੀਅਰਿੰਗ ਹੈ, ਸਾਈਡ ਗੇਅਰ ਹੈ ਜੀ, ਡਬਲ ਡਿਸਟ੍ਰੀਬਿਊਟਰ ਹੈ ਜੀ। 22 ਮਾਡਲ ਟਰੈਕਟਰ ਹੈ ਜੀ। 8,85,000 ਇਹਦਾ ਪ੍ਰਾਈਜ਼ ਹੈ ਜੀ। ਲਿੰਕਾਂ ਦੇ ਡਬਲ ਪੰਪ ਲੱਗਿਆ ਹੋਇਆ ਜੀ। ਨਾਲ ਖੜਾ ਨਿਊ ਹਾਲੈਂਡ 3630 ਜੀ plus TX, side gear, power steering ਜੀ। ਟਾਇਰ ਹੈਗੇ ਨੇ ਜੀ 80 ਪੈਸੇ, ਹੈਵੀ ਬੰਪਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਆ, PB 19, 18 model, 6,40,000 ਇਹਦਾ ਪ੍ਰਾਈਜ਼ ਆ ਬਾਈ। 241 ਦਾ ਮੈਸੀ ਦੇਖੋ ਜੀ, ਫੋਰਜਨ, ਸੈਂਟਰ ਗੇਅਰ, ਟਾਇਰ ਹੈਗੇ ਨੇ ਜੀ 80 ਪੈਸੇ, ਤਿੰਨ ਮਾਡਲ ਹੈ ਇਹ। 2,25,000 ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਕੁਬੋਤਾ MU 5502, hood ਵਾਲੀ ਛਤਰੀ ਲੱਗੀ ਹੋਈ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ, ਹੈਵੀ ਬੰਪਰ ਲੱਗਿਆ ਜੀ। 21 ਮਾਡਲ ਹੈ ਜੀ, 22 ਦੀ ਕਾਪੀ ਹੈ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। 7,25,000 ਇਹਦਾ ਪ੍ਰਾਈਜ਼ ਹੈ ਜੀ।